ਈਮੇਲਸ ਆਈਆਂ ਹਨ, ਉੱਥੇ ਸਾਨੂੰ ਥੋੜੀ ਕ੍ਰਿਟਿਸਿਜ਼ਮ ਵੀ ਹੈਗੀ ਹੈ।
ਬਹੁਤ ਚੰਗੀ ਗੱਲ ਹੈ, ਦੋਨੋਂ ਨਾਲ ਨਾਲ ਚੱਲਣ ਬਿਹਤਰ ਹੁੰਦਾ ਹੈ।
ਜੀ ਬਿਲਕੁਲ।
ਕ੍ਰਿਟਿਸਿਜ਼ਮ ਤੁਹਾਡੀ ਇੰਪਰੂਵਮੈਂਟ 'ਚ ਵੀ ਮਦਦ ਕਰਦਾ ਹੈ ਔਰ ਤੁਹਾਡੀ ਹਉਮੈ ਨੂੰ ਵੀ ਟਿਕਾਣੇ ਰੱਖਦਾ ਹੈ। ਸੋ ਕਿਹੜੀ ਈਮੇਲ ਹੈ ਕ੍ਰਿਟਿਸਿਜ਼ਮ ਦੀ?
ਜੀ, ਲਿਖਣ ਵਾਲੇ ਹੈਗੇ ਨੇ ਹੇਵਰਡ ਤੇ ਰਾਕੇਸ਼ ਕੁਮਾਰ।
ਹਾਂਜੀ।
ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਸ ਪ੍ਰੋਗਰਾਮ ਦੇ ਕੰਟੈਂਟ ਨੂੰ ਨਾ ਕਾਫੀ ਕ੍ਰਿਟਿਸਾਈਜ਼ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਜੋਰਿਟੀ ਸਿੱਖ ਖਾਲਿਸਤਾਨ ਨਹੀਂ ਮੰਗਦੇ, ਉਹ ਭਾਰਤ ਨਾਲ ਰਹਿਣਾ ਚਾਹੁੰਦੇ ਹਨ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ?
ਪਹਿਲਾਂ ਤਾਂ ਰਾਕੇਸ਼ ਕੁਮਾਰ ਜੀ ਦਾ ਧੰਨਵਾਦ ਹੈ ਕਿ ਉਹਨਾਂ ਨੇ ਵਕਤ ਕੱਢਿਆ ਲਿਖਣ ਦੇ ਲਈ।
ਜੀ, ਹੇਵਰਡ ਵੀ।
ਹੇਵਰਡ ਕੈਲੀਫੋਰਨੀਆ 'ਚ।
ਹਾਂਜੀ, ਹੇਵਰਡ ਕੈਲੀਫੋਰਨੀਆ ਤੋਂ ਹੈਗੇ।
ਦੂਸਰੀ ਇਹ ਵੀ ਚੰਗੀ ਗੱਲ ਹੈ ਵੀ ਉਹਨਾਂ ਨੇ ਇਮਾਨਦਾਰੀ ਨਾਲ ਜੋ ਮਹਿਸੂਸ ਕਰਦੇ ਨੇ ਉਹ ਉਹਨਾਂ ਨੇ ਆਪਣੇ ਵਿਚਾਰ ਪ੍ਰਗਟਾਏ ਨੇ। ਦੇਖੋ, ਕੰਟੈਂਟ ਬਾਰੇ ਕ੍ਰਿਟਿਸਿਜ਼ਮ ਇਸ ਲਈ ਹੈ, ਸ਼ਾਇਦ ਉਹਨਾਂ ਦੀ ਵਿਚਾਰਧਾਰਾ ਵੱਖਰੀ ਹੈ।
ਜੀ।
ਤੇ ਦੂਸਰਾ ਜਿਹੜੀ ਗੱਲ ਵਿਚਾਰਧਾਰਾ ਵੱਖਰੀ ਹੋਣ ਦਾ ਤਾਂ ਕੋਈ ਨਹੀਂ, ਇਹ ਤਾਂ ਘਰਾਂ 'ਚ ਵੀ ਡਿਫਰੈਂਟ ਵਿਊਜ਼ ਹੋ ਸਕਦੇ ਨੇ।
ਡੈਫੀਨਿਟਲੀ।
ਪਰ ਇਹ ਇਹਨਾਂ ਨੇ ਕਿਹੜੀ ਜਿਹੜੀ ਹੈ ਉਹ ਮਰਦਮਸ਼ੁਮਾਰੀ ਕਰਵਾਈ ਹੈ ਜਾਂ ਕਿਹੜੀ ਸੈਂਸਸ ਕਰਵਾਈ ਹੈ ਜਿਹਦੇ 'ਚ ਕਿ ਇਹਨਾਂ ਨੂੰ ਪਤਾ ਲੱਗਾ ਹੈ ਕਿ ਵੀ ਮੈਜੋਰਿਟੀ ਸਿੱਖ ਜਿਹੜੇ ਨੇ ਉਹ ਖਾਲਿਸਤਾਨ ਨਹੀਂ ਚਾਹੁੰਦੇ।
ਜੀ।
ਔਰ ਅਸੀਂ ਹਮੇਸ਼ਾ, ਮੈਨੂੰ ਯਾਦ ਹੈ ਵੀ ਇੱਥੇ ਹੀ ਨਿਊਯਾਰਕ ਦੇ ਵਿੱਚ ਇੱਕ third world broadcasting TV programme ਹੁੰਦਾ ਸੀ ਤੇ 92 93 ਦੀ ਗੱਲ ਹੈ। ਉਹਦੇ 'ਚ ਉਹਨਾਂ ਨੇ ਇੱਕ ਪੈਨਲ ਡਿਸਕਸ਼ਨ ਰੱਖੀ, ਟਾਈਮਜ਼ ਆਫ ਇੰਡੀਆ the correspondent ਵੀ ਸੀ, ਇੱਕ ਅੱਧਾ ਕੋਈ ਹੋਰ ਹਿੰਦੂ ਰਿਲੀਜੀਅਸ ਲੀਡਰ ਸੀ, ਸਟੂਡੈਂਟਸ ਦਾ ਪ੍ਰੋਗਰੈਸਿਵ ਗਰੁੱਪ ਹੈ ਕੋਲੰਬੀਆ ਯੂਨੀਵਰਸਿਟੀ 'ਚ, ਉਹਨਾਂ ਦਾ ਨੁਮਾਇੰਦਾ ਸੀ।
ਜੀ।
ਤੇ ਉਹਦੇ 'ਚ ਜਿਹੜੀ ਇੰਡੀਅਨ ਰਿਪਰੈਜ਼ੈਂਟੇਟਿਵ ਸੀ ਉਹਨੇ ਆਲਮੋਸਟ ਇਹੀ ਗੱਲ ਕਹੀ ਜੀ ਕਿ less than 5% of the Sikhs want Khalistan, majority don't want it. ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੀਬੀ ਜੀ ਤੁਸੀਂ ਕਦੇ ਪੰਜਾਬ ਗਏ ਹੋ? ਕਹਿੰਦੇ ਨਹੀਂ। ਮੈਂ ਕਿਹਾ ਇੰਡੀਅਨ ਗਵਰਨਮੈਂਟ ਨਾਲ ਤੁਸੀਂ ਨੁਮਾਇੰਦੇ ਹੋ ਇੰਡੀਅਨ ਗਵਰਨਮੈਂਟ ਦੇ? ਕਹਿੰਦੇ ਜੀ ਸਿੱਧੇ ਤੌਰ ਤੇ ਡਾਇਰੈਕਟਲੀ ਤਾਂ ਨਹੀਂ। ਮੈਂ ਕਿਹਾ ਵੀ ਪਹਿਲਾਂ ਤਾਂ ਇਸ ਗੱਲ ਨੂੰ ਯਕੀਨੀ ਬਣਾਓ ਵੀ ਇੰਡੀਅਨ ਗਵਰਨਮੈਂਟ ਤੁਹਾਡੀ ਗੱਲ ਮੰਨ ਲਏ, ਤੇ ਜੇ ਉਹ ਮੰਨ ਲਏ ਫਿਰ ਇਸ ਤਰ੍ਹਾਂ ਕਰੋ ਵੀ ਫੌਜ ਬਾਹਰ ਕਰ ਲਓ ਹਿੰਦੁਸਤਾਨ ਦੀ, ਇੰਡੀਅਨ ਗਵਰਨਮੈਂਟ ਆਪਣਾ ਪ੍ਰਚਾਰ ਕਰੇ ਲੋਕਾਂ 'ਚ ਕਿ ਉਹ ਕੀ ਚਾਹੁੰਦੇ ਨੇ, ਸਾਡੇ ਨੁਮਾਇੰਦਿਆਂ ਨੂੰ, ਸਾਡੇ ਜਿਹੜੇ ਐਕਟਿਵਿਸਟ ਨੇ ਉਹਨਾਂ ਨੂੰ ਆਪਣੀ ਗੱਲ ਕਹਿਣ ਦਿਓ, ਔਰ ਉਹਦੇ 'ਚ ਤੁਸੀਂ ਪਲੇਬਿਸਾਈਟ 'ਚ ਲੋਕਾਂ ਤੋਂ ਪੁੱਛ ਲਓ ਕਿ ਵੀ ਉਹ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਨੇ ਕਿ ਉਹ ਜਿਹੜਾ ਅਲੱਗ ਹੋਣਾ ਚਾਹੁੰਦੇ ਨੇ। ਸੋ ਜੇ ਤੁਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ, ਤੁਸੀਂ ਲੱਖਾਂ ਫੌਜੀ ਪੰਜਾਬ 'ਚ ਰੱਖ ਕੇ ਇੱਕ ਤੋਂ ਬਾਅਦ ਇੱਕ ਆਪਰੇਸ਼ਨ ਦੇ ਨਾਂ ਥੱਲੇ ਜਵਾਨੀ ਦਾ ਘਾਣ ਕਰ ਰਹੇ ਹੋ, ਤੇ ਇਹ ਆਪਣੇ ਆਪ ਦੇ ਵਿੱਚ ਹੀ ਸਬੂਤ ਹੈ ਕਿ ਸਿੱਖ ਕੀ ਚਾਹੁੰਦੇ ਨੇ। ਔਰ ਬਾਕੀ ਜਦੋਂ ਥੋੜੇ ਬਹੁਤ ਕਦੇ ਫਲੈਸ਼ ਸਾਹਮਣੇ ਆਉਂਦੇ ਨੇ, ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਸੀ, ਜਦੋਂ ਉਹਨਾਂ ਨੂੰ ਫਾਂਸੀ ਦੇ ਲਈ ਬਲੈਕ ਵਾਰੰਟ ਜਾਰੀ ਕਰ ਦਿੱਤੇ ਚੰਡੀਗੜ੍ਹ ਦੇ ਕੋਰਟ ਨੇ, ਔਰ ਗਲੀ ਕੂਚੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਕੇਸਰੀ ਝੰਡੇ ਆ ਗਏ, ਖਾਲਿਸਤਾਨ ਦੇ ਝੰਡੇ ਆ ਗਏ, ਔਰ ਦੋ ਵਾਰੀ ਜਾਰੀ ਕੀਤੇ ਬਲੈਕ ਵਾਰੰਟ ਉਹਨਾਂ ਨੂੰ ਵਾਪਸ ਲੈਣੇ ਪਏ। ਉਹ ਤਾਂ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਇਹ ਪ੍ਰਚਾਰ ਕੀਤਾ ਹੋਇਆ ਆਪਣੇ ਆਪ ਤੋਂ ਇਹ ਸੋਚਣ ਲੱਗੇ ਵੀ ਅਸੀਂ ਤਾਂ 25 ਸਾਲ ਤੋਂ ਝੂਠ ਬੋਲ ਰਹੇ ਕਿ ਜੀ ਗੱਲ ਮੁੱਕ ਗਈ, ਇੱਥੇ ਮੁੱਕੀ ਥੋੜ੍ਹੀ ਹੈ।
ਜੀ
ਸੋ ਮੈਂ ਸਮਝਦਾ ਵੀ ਇਹ ਜਿਹੜਾ ਪਾਰਟ ਹੈ ਵੀ ਤੁਸੀਂ ਆਪਣੇ ਵਿਊਜ਼ ਦੀ ਗੱਲ ਕਰੋ, ਤੁਹਾਨੂੰ ਹੱਕ ਹੈ, ਤੁਸੀਂ ਇੰਡੀਅਨ ਸਟੇਟ ਦੇ ਵਫਾਦਾਰ ਰਹੋ, ਜੀ ਸਦਕੇ ਭਾਰਤ ਮਾਤਾ ਨੂੰ ਤੁਸੀਂ ਉਹਦੇ ਗਲ 'ਚ ਹਾਰ ਪਾਓ, ਤੁਸੀਂ ਗਣੇਸ਼ ਨੂੰ ਦੁੱਧ ਪਿਆਓ, ਇਹ ਤੁਹਾਡਾ ਧਰਮ ਹੈ, ਤੁਹਾਡੇ ਫੇਥ ਨੇ।
ਜੀ ਜੀ ਜੀ
ਪਰ ਤੁਹਾਨੂੰ ਇਹ ਹੱਕ ਕਿਸੇ ਨੇ ਨਹੀਂ ਦਿੱਤਾ ਵੀ ਤੁਸੀਂ ਸਿੱਖਾਂ ਦੇ ਜਿਹੜਾ ਉਹ ਬਣ ਜਾਓ ਕਿ ਜੀ ਸਿੱਖ ਕੀ ਚਾਹੁੰਦੇ ਨੇ, ਕੀ ਨਹੀਂ ਚਾਹੁੰਦੇ। ਜਦੋਂ ਯੂਨਾਈਟਿਡ ਨੇਸ਼ਨਸ ਚਾਹੇਗੀ ਕਿ ਪੰਜਾਬ ਦੇ ਵਿੱਚ, ਕਸ਼ਮੀਰ ਦੇ ਵਿੱਚ, ਅਸਾਮ ਦੇ ਵਿੱਚ, ਨਾਗਾਲੈਂਡ ਦੇ ਵਿੱਚ, ਇਕੱਲੇ ਸਿੱਖ ਤਾਂ ਨਹੀਂ ਭਾਰਤ ਤੋਂ ਅੱਡ ਹੋਣਾ ਚਾਹੁੰਦੇ, ਹੋਰ ਕਿੰਨੀਆਂ ਕੌਮੀਅਤਾਂ ਨੇ ਉੱਥੇ, ਨੈਸ਼ਨੈਲਿਟੀਜ਼ ਨੇ। ਸੋ ਇਸ ਦਾ ਪ੍ਰੋਵੀਜ਼ਨ ਯੂਨਾਈਟਿਡ ਨੇਸ਼ਨਸ ਦੇ ਚਾਰਟਰ ਵਿੱਚ ਬਣਿਆ ਹੋਇਆ, ਉਹਨੂੰ ਕਹਿੰਦੇ ਨੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਕਿ ਲੋਕਾਂ ਨੂੰ ਪੁੱਛੋ ਕੀ ਚਾਹੁੰਦੇ ਨੇ। ਔਰ ਪਿਛਲੇ ਪੀਰੀਅਡ ਦੇ ਵਿੱਚ ਕੋਸੋਵੋ ਦੇ ਵਿੱਚ ਲੋਕਾਂ ਨੇ ਫੈਸਲਾ ਕੀਤਾ, ਉਹ ਆਜ਼ਾਦੀ ਚਾਹੁੰਦੇ ਨੇ, ਆਜ਼ਾਦ ਹੋਏ ਨੇ। ਸੁਡਾਨ 'ਚ ਹੋਇਆ, ਈਸਟ ਤੈਮੂਰ 'ਚ ਹੋਇਆ, ਬੋਸਨੀਆ 'ਚ ਹੋਇਆ। 2014 ਦੇ ਵਿੱਚ ਸਕਾਟਲੈਂਡ ਦੇ ਲੋਕਾਂ ਨੇ ਜਿਹੜਾ ਇਹ ਉਹਦੇ ਨਾਲ ਸਮਝੌਤਾ ਕੀਤਾ ਡੇਵਿਡ ਕੈਮਰਨ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਕਿ ਉੱਥੇ 2014 ਦੇ ਵਿੱਚ ਪਲੇਬਿਸਾਈਟ ਹੋਏਗਾ, ਲੋਕ ਡਿਸਾਈਡ ਕਰਨਗੇ ਉਹ ਕੀ ਚਾਹੁੰਦੇ ਨੇ।
ਜੀ ਜੀ
ਸੋ ਅਸੀਂ ਸਮਝਦੇ ਹਾਂ ਵੀ ਆਪਣੇ ਇੰਡੀਅਨ ਮਾਸਟਰਸ ਨੂੰ ਇਹੀ ਕਹੋ ਕਿ ਖੂਨ ਖਰਾਬਾ ਬੰਦ ਕਰੋ, ਐਵੇਂ ਜ਼ੁਲਮ ਕਰਨਾ ਬੰਦ ਕਰੋ, ਲੋਕਾਂ ਨੂੰ ਪੁੱਛੋ, ਪੰਜਾਬ, ਕਸ਼ਮੀਰ, ਨਾਗਾਲੈਂਡ, ਅਸਾਮ, ਲੋਕਾਂ ਤੋਂ ਪਲੇਬਿਸਾਈਟ ਕਰਵਾ ਲਓ, ਆਪ ਹੀ ਪਤਾ ਲੱਗ ਜਾਏਗਾ ਤੁਹਾਨੂੰ ਕਿ ਕਿੰਨੇ ਪਰਸੈਂਟ ਚਾਹੁੰਦੇ ਨੇ।
ਜੀ ਬਿਲਕੁਲ। ਡਾਕਟਰ ਸਾਹਿਬ, ਅੱਜ ਦੀ ਆਖਰੀ ਈਮੇਲ ਆਈ ਹੈ ਸਿੰਗਾਪੁਰ ਤੋਂ ਤੇ ਲਿਖਣ ਵਾਲੇ ਹਨ ਸਰਦਾਰਨੀ ਹਰਲੀਨ ਕੌਰ।
ਹਾਂਜੀ ਜੀ
ਇਹਨਾਂ ਨੇ ਅਚਾਨਕ ਇੰਟਰਨੈਟ ਤੇ ਕਿਸੇ ਟੌਪਿਕ ਦੀ ਰਿਸਰਚ ਕੀਤੀ ਤੇ ਤਦ ਉਹਨਾਂ ਨੇ ਸਾਡਾ ਪ੍ਰੋਗਰਾਮ ਦੇਖਿਆ।
ਜੀ ਜੀ
ਇਹਨਾਂ ਨੇ ਕਿਹਾ ਕਿ ਪ੍ਰੋਗਰਾਮ ਦਾ ਕੰਟੈਕਸਟ ਬਹੁਤ ਚੰਗਾ ਹੈ। ਇਹਨਾਂ ਨੇ ਇਸ ਪ੍ਰੋਗਰਾਮ ਦੇ ਕੰਟੈਕਸਟ ਬਹੁਤ ਤਾਰੀਫ ਕੀਤੀ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਜੋ ਥੱਲੇ ਚੱਲ ਰਹੇ ਸਕਰੀਨ ਦੇ ਉੱਤੇ ਸਕਰੋਲ ਹੁੰਦੇ ਨੇ, ਨਿਊਜ਼ ਸਕਰੋਲ, ਉਹਨੂੰ ਥੋੜਾ ਨਾ ਸਲੋ ਚਲਾਉਣਾ ਚਾਹੀਦਾ ਹੈ।
ਜੀ ਜੀ।
ਉਹਨਾਂ ਦੀ ਇਹ ਛੋਟੀ ਜਿਹੀ ਸੁਜੈਸ਼ਨ ਹੈ ਸਾਡੇ ਵਾਸਤੇ।
ਪਹਿਲਾਂ ਤਾਂ ਸਰਦਾਰਨੀ ਹਰਲੀਨ ਕੌਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰ ਉਹ ਸਿੰਗਾਪੁਰ ਪਰੇ ਸਮੁੰਦਰ ਦੇ ਉੱਥੋਂ ਤੁਸੀਂ ਸਾਨੂੰ ਯਾਦ ਕੀਤਾ। ਇਹ ਤੁਹਾਡੀ ਗੱਲ ਠੀਕ ਹੈ। ਹੋਰ ਵੀ ਵਾਸ਼ਿੰਗਟਨ ਤੋਂ ਮੇਰੇ ਮਿੱਤਰ ਨੇ, ਉਹਨਾਂ ਨੇ ਪੁਆਇੰਟ ਆਊਟ ਕੀਤਾ ਸੀ ਕਿ ਉਹ ਸਕਰੋਲ ਇੰਨਾ ਕੁ ਫਾਸਟ ਹੁੰਦਾ ਕਿ ਬਹੁਤ ਵਾਰ ਪੜ੍ਹਿਆ ਨਹੀਂ ਜਾਂਦਾ।
ਜੀ।
ਅਸੀਂ ਜਿਹੜੀ ਟੈਕਨੀਕਲ ਟੀਮ ਹੈ ਉਹਨਾਂ ਦੇ ਨੋਟਿਸ 'ਚ ਲਿਆਂਦਾ।